ਗੱਲ ਆ ਕਿ ਪਿਛਲੇ ਸਾਲ ਜਦੋਂ ਤੁਸੀਂ ਪਿੰਕ ਬੋਲਵਰਮ ਕਰਕੇ ਕਪਾਹ ਦਾ ਨੁਕਸਾਨ ਹੋਇਆ, ਤੁਸੀਂ ਵਾਹਤੀ, ਉਹ ਦੇਖਦੇ ਹੋਏ ਅਸੀਂ 10 ਏਕੜ ਬਿਜਾ ਪਾਏ। ਟੀਚਾ ਸੀ 100 ਏਕੜ ਦਾ। ਸਰਕਾਰ ਨੂੰ ਲਿਖਿਆ ਕਿ 500 ਏਕੜ ਤੁਸੀਂ ਬੀਜੋ। ਉਹਨਾਂ ਦਾ ਪਤਾ ਨਹੀਂ ਕੀ ਬਣਿਆ, ਕੀ ਨਹੀਂ ਬਣਿਆ, ਲੇਕਿਨ ਮਰਾੜ ਨੇ 10 ਕਿੱਲੇ ਬਿਜਾਈ ਤੇ 22 ਕੁਇੰਟਲ ਦੀ ਔਸਤ ਆਈ। ਸਤੰਬਰ 15-20 ਨੂੰ ਮੱਕੀ ਵੱਢਣ ਦਾ ਟਾਈਮ ਹੁੰਦਾ ਤੇ 1 ਸਤੰਬਰ ਨੂੰ ਇਹਨੇ ਬਿਜਾਈ, ਲੇਕਿਨ ਫੇਰ ਵੀ 22 ਕੁਇੰਟਲ ਨਿਕਲੀ। ਮੈਂ ਸਮਝਦਾ ਤਜਰਬਾ ਅੱਛਾ ਸੀ ਔਰ ਡਾਕਟਰ ਜਾਟ ਸਾਹਿਬ ਦੇ ਨਾਲ ਰਾਣਾ ਇੰਦਰ ਪ੍ਰਤਾਪ ਦੀ ਗੱਲ ਹੋਈ, ਇਹਨਾਂ ਨਾਲ ਬੜੀ ਇਨਕਰੇਜਮੈਂਟ ਮਿਲੀ। ਇਹ ਵਾਕਿਆ ਵੇਖਣ ਪਾਖਣ ਨੂੰ ਸਾਦੇ ਜਿਹੇ ਆ, ਲੇਕਿਨ ਅੱਜ ਮੱਕੀ ਦੇ ਵਿੱਚ ਦੁਨੀਆ ਭਰ ਦੇ ਲੋਕ ਡਾਕਟਰ ਜਾਟ ਨੂੰ, ਡਾਕਟਰ ਸਾਹਿਬ ਇੱਥੇ ਆਓ, ਇੱਥੇ ਆਓ। ਦੁਨੀਆ ਭਰ ਦੇ ਵਿੱਚ ਜਦੋਂ ਡਾਕਟਰ ਜਾਟ ਕੋਈ ਗੱਲ ਮੱਕੀ ਤੇ ਕਰਦਾ ਤਾਂ ਲੋਕ ਸੁਣਦੇ ਆ। ਵੀਰੋ ਮੇਰਿਓ, ਪੰਜਾਬ ਔਰ ਖਾਸ ਤੌਰ ਤੇ ਮਾਲਵਾ, ਪਾਣੀ ਕਿੰਨਾ ਨੀਵਾਂ ਚਲੇ ਗਿਆ। 7000 ਕਰੋੜ ਰੁਪਈਆ ਬਿਜਲੀ ਦਾ ਖਰਚਾ ਸੀ, ਜਿਹੜਾ ਬਿਜਲੀ ਬੋਰਡ ਨੂੰ ਸਰਕਾਰ ਦਿੰਦੀ ਹਰ ਸਾਲ। 2022 ਚ ਤਿੰਨਾਂ ਸਾਲਾਂ ਚ 9300 ਕਰੋੜ, 2300 ਕਰੋੜ ਰੁਪਈਆ ਖਰਚਾ ਵਧ ਗਿਆ। ਪਾਣੀ ਥੱਲੇ ਜਾ ਰਿਹਾ। ਸਾਡੀ ਲੋੜ ਆ ਤੇ ਅਸੀਂ ਮੋਟਰਾਂ ਵੱਡੀਆਂ ਪਾ ਪਾ ਕੇ ਆਪਣਾ ਘਰ ਪੂਰਾ ਕਰਦੇ ਆ। ਜਿੱਥੇ ਨਰਮਾ ਸੀ, ਉੱਥੇ ਅਸੀਂ ਝੋਨਾ ਬੀਜਣ ਲੱਗ ਪਏ। ਸਹੀ ਮਾਇਨੇ ਦੇ ਵਿੱਚ ਜੇ ਮਾਲਵੇ ਦੀ ਗੱਲ ਕਰੀਏ ਤੇ 8 ਤੋਂ 10 ਲੱਖ ਹੈਕਟਰ ਪੰਜਾਬ ਦੀ 18% ਧਰਤੀ ਨਰਮੇ ਹੇਠ ਸੀ। ਔਰ ਜਿਹੜੇ ਤੁਸੀਂ ਅੱਜ ਬੈਠੇ ਹੋ ਮੇਰੇ ਸਾਹਮਣੇ, ਤੁਹਾਡੀ ਸਰਦਾਰੀ ਨਰਮੇ ਕਰਕੇ ਸੀ। ਤੁਹਾਡੇ ਸ਼ੋਰੂਮ, ਕੋਠੀਆਂ ਚੰਡੀਗੜ੍ਹ, ਵੱਡੇ ਸ਼ਹਿਰਾਂ 'ਚ ਨਰਮੇ ਕਰਕੇ ਸੀ। ਇਹ ਝੋਨੇ ਕਰਕੇ ਨਹੀਂ ਹੋਣੀ। ਜੋ ਨਰਮਾ ਹੈ, ਉਹ ਨਰਮਾ ਆ, ਲੇਕਿਨ ਨਰਮਾ ਗੁਲਾਬੀ ਸੁੰਡੀ ਨੇ ਖਤਮ ਕਰ ਦਿੱਤਾ ਤੇ ਕਿਸੇ ਨੇ ਆਵਾਜ਼ ਨਹੀਂ ਚੱਕੀ। ਦੁੱਖ ਹੈ ਮੈਨੂੰ ਇਸ ਗੱਲ ਦਾ ਕਿ ਮਾਲਵੇ ਦੇ ਲੀਡਰ ਸਾਹਿਬਾਨ ਨੂੰ ਇਸ ਗੱਲ ਨੂੰ ਚੱਕਣਾ ਚਾਹੀਦਾ ਸੀਗਾ, ਲੇਕਿਨ ਨਹੀਂ ਚੱਕੀ ਇਹ ਗੱਲ। ਵੀਰੋ ਮੇਰਿਓ, ਬੋਲਗਾਰਡ 3 ਜਿਹੜੀ ਬੀਟੀ ਕਾਟਨ ਆ, ਬੀਟੀ ਬੋਲਗਾਰਡ 2 ਇਸ ਵੇਲੇ ਆ, ਜਿਹੜੀ ਫੇਲ ਹੋ ਚੁੱਕੀ ਆ। ਅੱਜ ਤੋਂ 7-10 ਸਾਲ ਪਹਿਲਾਂ ਬੋਲਗਾਰਡ 3 ਦੀ ਗੱਲ ਸਾਨੂੰ ਕਰਨੀ ਚਾਹੀਦੀ ਸੀ, ਕਿਸੇ ਨੇ ਨਹੀਂ ਕੀਤੀ। ਆਪਣੀ ਡਿਊਟੀ ਤੋਂ ਫੇਲ ਹੋਏ ਆ ਤੁਹਾਡੇ ਲੀਡਰ ਸਾਹਿਬਾਨ, ਕਿਸੇ ਪਾਰਟੀ ਦਾ ਨਹੀਂ ਮੈਂ ਨਾਂ ਲੈ ਰਿਹਾ, ਸਾਰੇ ਸਾਰੇ ਫੇਲ ਹੋਏ ਆ। ਤੇ ਗੱਲ ਆ, ਅੱਜ ਵੀ ਮੈਂ ਸਮਝਦਾ ਇਸ ਗੱਲ ਨੂੰ ਮੈਂ ਚੱਕਾਂਗਾ ਵਿਧਾਨ ਸਭਾ ਦੇ ਵਿੱਚ, ਮੁੱਖ ਮੰਤਰੀ ਨਾਲ ਗੱਲ ਕਰਾਂਗਾ, ਯੂਨੀਅਨ ਗਵਰਨਮੈਂਟ ਨਾਲ ਵੀ ਗੱਲ ਕਰਾਂਗੇ, ਬੋਲਗਾਰਡ 3 ਇਮੀਡੀਏਟਲੀ ਆਵੇ। 450 ਤੁਹਾਡੀਆਂ ਜਿਨਿੰਗ ਮਿੱਲਾਂ ਸੀਆਂ ਆ, ਬੈਠੇ ਜਿਨਿੰਗ ਮਿੱਲਾਂ ਵਾਲੇ ਵਿਹਲੇ ਹੋ ਗਏ, ਕਾਟਨ ਖਤਮ ਹੋ ਗਈ, 98,000 ਏਕੜ ਤੇ ਆ ਗਈ। ਪਤਾ ਨਹੀਂ ਉਹ ਵੀ ਹੈ ਜਾਂ ਅੰਕੜਾ ਝੂਠਾ, ਸਰਕਾਰੀ ਅੰਕੜਾ 98,000 ਦਾ। ਇਸ ਵਾਰ 450 ਚੋਂ ਕੁੱਲ 30 ਮਿੱਲਾਂ ਚੱਲਣੀਆਂ ਜਿਨਿੰਗ, ਔਰ ਉਹ ਸ਼ਾਹੂਕਾਰ ਜਿਹੜੇ ਸੀਗੇ ਉਹ ਕਰਜ਼ਾਈ ਹੋ ਗਏ, ਆੜਤੀਏ ਫੇਲ ਹੋ ਗਏ ਜਿਹੜੇ ਨਰਮੇ ਦਾ ਕੰਮ ਕਰਦੇ ਸੀ, ਸਪਿਨਿੰਗ ਮਿੱਲਾਂ ਬੰਦ ਹੋ ਗਈਆਂ, ਧਾਗਾ ਮਿੱਲ ਤੇ ਕੱਪੜੇ ਤੇ ਜਿਹੜੇ ਕੱਪੜੇ ਅੱਗੇ ਫੈਸ਼ਨ ਤੇ ਬਣਾਉਂਦੇ ਆ, ਪੰਜਾਬ ਨੂੰ ਬੇਰੋਜ਼ਗਾਰੀ ਦੂਰ ਕਰਦੇ ਸੀਗੇ, ਉਹਨਾਂ ਨੇ ਬੇਰੋਜ਼ਗਾਰੀ ਵਧਾ ਦਿੱਤੀ। ਕਿਉਂ ਬੰਦ ਹੋ ਗਏ? ਲੋਕ ਬੇਰੋਜ਼ਗਾਰ ਹੋ ਗਏ। ਅਸੀਂ ਗੱਲ ਰੋਜ਼ਗਾਰ ਦੇਣ ਦੀ ਕਰਦੇ ਆ। ਇੱਕ ਕਾਟਨ ਇਹੋ ਜਿਹੀ ਕ੍ਰੌਪ ਆ ਜਿਹੜੀ ਮਾਲਵੇ ਦੇ ਵਿੱਚ ਹੋਣੀ ਚਾਹੀਦੀ ਆ, ਪਹਿਲੀ ਪ੍ਰਾਇੋਰਟੀ ਕਾਟਨ ਨੂੰ ਮਿਲਣੀ ਚਾਹੀਦੀ ਆ। ਅਗਰ ਕਾਟਨ ਫੇਲ ਹੋ ਗਈ ਤਾਂ ਮੇਰੇ ਮਨ ਚ ਆਇਆ ਕਿ ਯਾਰੋ, ਕਾਟਨ ਦੀ ਜਗ੍ਹਾ ਅਗਰ ਮੱਕੀ ਬਿਜਾ ਕੇ ਜ਼ਿਮੀਂਦਾਰ ਨੂੰ ਤਕੜਾ ਕਰੀਏ ਤੇ ਸਮੇਂ ਦੀ ਪੁਕਾਰ ਆ। ਮੈਂ ਸਮੇਂ ਦੀ ਪੁਕਾਰ ਦੇ ਹਿਸਾਬ ਨਾਲ ਤੁਹਾਡੇ ਕੋਲ ਆਇਆ ਬੇਨਤੀ ਕਰਨ ਲਈ, ਔਰ ਬਿਲਕੁਲ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੁਹਾਡੀ ਮੱਕੀ ਕੌਣ ਚੱਕੇਗਾ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਵਿਧਾਨ ਸਭਾ 'ਚ ਇਹ ਕਿਹਾ, ਜਦੋਂ ਕਈ ਸਾਡੇ ਵੀਰਾਂ ਨੂੰ ਮੇਰੇ ਹੀ ਪਾਰਟੀ ਦੇ ਤਕਲੀਫ ਹੋਈ, ਕਹਿੰਦੇ ਬਈ ਇਹ ਐਮਐਸਪੀ ਦੇਣ ਵਾਲਾ ਕੌਣ ਆ, ਇਹ ਤਾਂ ਅੰਬਾਨੀ ਹੋ ਗਿਆ, ਅਡਾਨੀ ਹੋ ਗਿਆ। ਉਹ ਯਾਰ, ਸ਼ੁਕਰ ਕਰੋ ਤੁਹਾਡੇ ਵਰਗਾ ਭਰਾ, ਵੱਟਾਂ ਤੇ ਤੁਰਨ ਵਾਲਾ ਜ਼ਿਮੀਂਦਾਰਾਂ ਦਾ ਮੁੰਡਾ ਮਿਹਨਤ ਕਰਕੇ ਜੇ ਤਰੱਕੀ ਕੀਤੀ, ਤਾਂ ਮੈਂ ਤੇ ਚਾਹੂੰਗਾ ਤੁਸੀਂ ਲੋਕ ਵੀ ਸਾਰੇ ਸਨਅਤਕਾਰ ਬਣਨੇ ਚਾਹੀਦੇ ਹੋ। ਉਹਦੇ ਤੇ ਮੈਂ ਬਾਅਦ ਚ ਆਊਂਗਾ, ਤਰੀਕਾ ਮੈਂ ਦੱਸੂੰਗਾ, ਦਿਸ਼ਾ ਮੈਂ ਦਊਂਗਾ ਔਰ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਸਾਰਿਆਂ ਨੂੰ ਸਨਅਤਕਾਰ ਬਣਾਵਾਂਗੇ, ਕਾਰਖਾਨੇਦਾਰ ਬਣਾਉਂਗੇ।
ਇਹ ਮੇਰਾ ਵਾਅਦਾ ਜ਼ਿਮੀਂਦਾਰਾਂ ਤੋਂ ਘਰ 'ਚ ਪੂਰਾ ਨਹੀਂ ਹੋ ਸਕਦਾ। ਕਾਰਨ ਜ਼ਮੀਨਾਂ ਵੰਡੀਆਂ ਜਾ ਰਹੀਆਂ, ਜ਼ਮੀਨਾਂ ਘਟ ਰਹੀਆਂ, ਦੋ ਦੋ ਚਾਰ ਚਾਰ। ਜਿਹਦੇ ਕੋਲ 50 ਕਿੱਲੇ, ਅੱਜ ਤੋਂ 50 ਸਾਲ ਕਿੱਲੇ ਪਹਿਲਾਂ ਸੀ, ਅੱਜ 5 ਕਿੱਲੇ ਦਾ ਮਾਲਕ ਹੋਏਗਾ। ਵੰਡੀ ਗਈ। ਵੀਰੋ ਮੇਰਿਓ, ਕੱਲੀ ਜ਼ਮੀਨ ਦੇ ਨਿਰਭਰ ਨਹੀਂ ਰਹਿਣਾ। ਇੱਕ ਤੇ ਮੱਕੀ ਬੀਜੋ, ਪਾਣੀ ਘੱਟ ਖਾਏਗੀ, ਬਰਸਾਤੀ ਮੱਕੀ। ਔਰ ਐਮਐਸਪੀ ਦੇ ਉੱਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿਹਾ ਕਿ ਜੇ 2 ਸਾਲ ਅਸੀਂ ਮੱਕੀ ਨਾ ਚੱਕੀ, 25 ਜਿਹੜਾ ਸਾਲ ਚੱਲ ਰਿਹਾ, 26 ਜਿਹੜਾ ਆਉਣਾ, 27 ਚ ਹੋਣੀ ਇਲੈਕਸ਼ਨ, ਤੇ ਅਸੀਂ ਪਿਓ ਪੁੱਤ ਇਲੈਕਸ਼ਨ ਨਹੀਂ ਲੜਾਂਗੇ, ਨਹੀਂ ਲੜਾਂਗੇ। ਮੈਨੂੰ ਸਿਆਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜ਼ਿਆਦਾ ਵੀਰੋ, ਆਪਣੇ ਪੰਜਾਬ ਨਾਲ ਆ। ਇਹਦਾ ਪਾਣੀ ਕਿਵੇਂ ਬਚਾਉਣਾ, ਇਹਦਾ ਕਿਸਾਨ ਕਿੱਦਾਂ ਬਚਾਉਣਾ। ਔਰ ਨਰਮੇ ਵਾਲੇ ਵੀਰੋ, ਗੱਲਾਂ ਕਰਦੇ ਕਰਦੇ ਦੂਜੇ ਬੰਨੇ ਨੂੰ ਤੁਰ ਪੈਣਾ। ਗੱਲ ਆ, ਜਿੱਥੇ ਤੁਹਾਡੇ ਸ਼ੋਰੂਮ ਬਣੇ ਨਾ ਚੰਡੀਗੜ੍ਹ ਤੇ ਮੋਹਾਲੀ, ਉੱਥੇ ਤੁਸੀਂ ਇੱਕ ਗੱਲ ਜਰਾ ਪਿੱਛੇ ਮੂੰਹ ਭੌਂ ਕੇ ਵੇਖੋ, ਤੁਸੀਂ ਸਰਦਾਰ ਨਰਮੇ ਦੇ ਸਿਰ ਤੇ ਸੀ। ਜਦ ਤੁਸੀਂ ਨਰਮਾ ਬੀਜਦੇ ਸੀਗੇ ਤੇ ਕਾਮਿਆਂ ਦਾ, ਪਰਿਵਾਰਾਂ ਦਾ ਤੁਸੀਂ ਧਿਆਨ ਰੱਖਦੇ ਸੀਗੇ, ਉਹਨਾਂ ਨੂੰ ਐਡਵਾਂਸ ਦਿੰਦੇ ਸੀ, ਵਿਆਹ ਸ਼ਾਦੀ ਤੇ ਲੋੜ ਪਏ ਨਾਲ ਖੜੇ ਹੁੰਦੇ ਸੀ। ਅੱਜ ਸੀਡਰ ਨਾਲ ਬੀਜ ਕੇ ਪਾਸੇ ਮਾਰਦੇ ਹੋ। ਉਹਦੇ ਬਾਅਦ ਬਿਜਲੀ ਫ੍ਰੀ ਦੀ, ਆਟੋ ਸਟਾਰਟਰ ਆ, ਪਾਣੀ ਆਪਣੇ ਆਪ ਲੱਗ ਜਾਂਦਾ। ਵੱਧ ਲੱਗ ਜਾਏ ਤਾਂ ਕੋਈ ਗੱਲ ਨਹੀਂ, ਘੱਟ ਤਾਂ ਲੱਗਦਾ ਨਹੀਂ, ਵੱਧ ਹੀ ਲੱਗਦਾ। ਉਹ ਲੋਕ ਤੁਹਾਡੇ ਗੋਡੀ ਕਰਦੇ ਹੁੰਦੇ ਸੀ ਨਰਮੇ ਦੀ, ਫਿਰ ਚੁਗਾਈ ਕਰਦੇ ਹੁੰਦੇ ਸੀ ਨਰਮੇ ਦੀ। ਹਰ ਪਰਿਵਾਰ ਦੇ ਨਾਲ ਜਿਹੜਾ ਕਿਸਾਨ ਸੀ, ਉਹਦੇ ਨਾਲ ਕਾਮਾ ਬੱਝਿਆ ਸੀ। ਅੱਜ ਕਾਮੇ ਵੀ ਪਰੇਸ਼ਾਨ ਆ ਤੇ ਤੁਹਾਡੀ ਸਰਦਾਰੀ ਉਹ ਨਹੀਂ ਜਿਹੜੀ ਸੀ। ਬੁਰਾ ਨਾ ਮੰਨਿਓ, ਕੰਬਾਈਨ ਆਉਂਦੀ ਆ, ਵੱਢ ਕੇ ਲੈ ਜਾਂਦੀ ਆ, ਤੇ ਚੋਗਿਆਂ ਦੀ ਕੀ ਲੋੜ? ਸੋ ਆਪਾਂ ਬੋਲਗਾਰਡ 3 ਦੇ ਪਹਿਰਾ ਦੇਣਾ, ਨਰਮੇ ਨੂੰ ਮੁੜ ਕੇ ਬਹਾਲ ਕਰਾਉਣਾ ਇਸ ਮਾਲਵੇ 'ਚ, ਇਹ ਮੇਰਾ ਟੀਚਾ ਹੋਏਗਾ। ਲੇਕਿਨ ਓਨੀ ਦੇਰ ਇਮੀਡੀਏਟ ਸੋਲੂਸ਼ਨ, ਇੱਕਦਮ ਸੋਲੂਸ਼ਨ ਤੁਹਾਡੇ ਕੋਲ ਮੱਕੀ ਆ। ਡਾਕਟਰ ਜਾਟ ਆ, ਰਾਣਾ ਇੰਦਰ ਪ੍ਰਤਾਪ ਸਿੰਘ ਆ, ਅਸੀਂ ਤੁਹਾਡੇ ਨਾਲ ਖੜੇ ਆ। ਸਮੇਂ ਸਮੇਂ ਦੇ ਉੱਤੇ ਮੱਕੀ ਲਈ ਕਿੱਦਾਂ ਮੱਕੀ ਬੀਜਣੀ, ਕਿੱਦਾਂ ਉਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ, ਕਦੋਂ ਕਦੋਂ ਉਹਨੂੰ ਸਪਰੇਅ ਕਰਨਾ, ਕਿਹੜਾ ਕੀੜਾ ਪੈਣਾ, ਕਿਹੜੇ ਕੱਖ ਲਈ ਕਿਹੜਾ ਸਪਰੇਅ ਆਪਾਂ ਕਰਨਾ ਤਾਂ ਕਿ ਉਹ 'ਚ ਕੱਖ ਨਾ ਹੋਵੇ, ਇਹ ਸਾਰੀਆਂ ਗੱਲਾਂ ਕਰਨੀਆਂ। ਵਚਨਬੱਧ ਆ ਡਾਕਟਰ ਸਾਹਿਬ, ਇੱਕ ਬੇਨਤੀ ਕਰਨੀ ਚਾਹਾਂਗਾ ਕਿ ICAR, ਜਿਵੇਂ ਜਦੋਂ ਹਰੀ ਕ੍ਰਾਂਤੀ ਆਈ ਤਾਂ PAU ਨੇ ਇਹਨਾਂ ਨੂੰ ਐਕਸਟੈਂਸ਼ਨ ਸਰਵਿਸ ਦਿੱਤੀ। ਕੈਰੋਂ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਤੇ ਸਾਡੇ ਇੰਸਪੈਕਟਰ ਜਿਹੜੇ ਐਗਰੀਕਲਚਰ ਸੀ, ਉਹ ਖੇਤਾਂ ਜਾ ਕੇ ਕੰਮ ਕਰਦੇ ਸੀ। ਅੱਜ ਜਿਹੜੇ ਸਾਡੇ ਇੰਸਪੈਕਟਰ ਆ, ਬੁਰਾ ਨਾ ਮੰਨਿਓ ਜੇ ਕੋਈ ਬੈਠਾ ਵੀ ਹੋਵੇ, ਉਹ ਕਿੱਥੇ ਮਿਲਦਾ? ਉਹ ਕਿਸੇ ਸੇਠ ਦੀ ਜਿਹੜੀ ਦੁਕਾਨ ਹੈ ਨਾ ਦਵਾਈਆਂ ਵੇਚਣ ਵਾਲੀ, ਉੱਥੇ ਹਿਸਾਬ ਕਿਤਾਬ ਕਰਦਾ ਹੁੰਦਾ। ਯਾਰ, ਇਹ ਫਰਕ ਆ, ਗਲਤ ਤਾਂ ਨਹੀਂ ਕਹਿ ਰਿਹਾ। ਇੰਸਪੈਕਟਰ ਅੱਜ ਕੱਲ ਕਿੱਥੇ ਮਿਲਦੇ ਆ? ਜਿੱਥੇ ਦਵਾਈਆਂ ਵਿਕਦੀਆਂ। ਦਵਾਈਆਂ ਘਟਾਉਣੀਆਂ ਚਾਹੀਦਾ, ਖਾਦ ਸਹੀ ਮਾਤਰਾ 'ਚ ਪਾਣੀ ਚਾਹੀਦੀ ਆ। ਡਾਕਟਰ ਸਾਹਿਬ, ਇਹਨੂੰ ਐਕਸਟੈਂਸ਼ਨ ਸਰਵਿਸ ਕਹਿੰਦੇ ਆ। ਪਾਣੀ ਕਦੋਂ ਲੱਗਣਾ ਚਾਹੀਦਾ, ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ, ਬੀਜ ਕਿਹੜਾ ਬੀਜਣਾ ਚਾਹੀਦਾ, ਇਹਦੀਆਂ ਗੱਲਾਂ ਡਾਕਟਰ ਸਾਹਿਬ ਤੇ ਅਸੀਂ ਬਹਿ ਕੇ ਇੱਕ ਫਾਰਮੈਟ ਬਣਾਵਾਂਗੇ। ਜਿਹੜੀ ਬਰਸਾਤੀ ਮੱਕੀ ਆ, ਇਹ ਜੂਨ 15 ਨੂੰ ਲੱਗਣੀ ਆ। 10 ਨੂੰ ਲਾ ਲਓ, 20 ਨੂੰ ਲਾ ਲਓ, ਕੋਈ ਫਰਕ ਨਹੀਂ। ਸੀਡਰਲ ਜਿਹੜੀ ਆ, ਉਹ ਨਿਊਮੈਟਿਕ ਸੀਡਰਲ ਅੱਜ ਕੱਲ੍ਹ ਪਿੰਡੋਂ ਪਿੰਡ ਆ, ਉਹਦੇ ਨਾਲ ਲੱਗੇ ਤੇ ਸਮੇਂ ਸਮੇਂ ਸਿਰ ਸਾਰੀਆਂ ਪ੍ਰੈਕਟਿਸਿਸ ਹੋਣ। ਮੈਂ ਇੱਕ ਗੱਲ ਕੀਤੀ ਸੀ ਕਿ ਵੀ ਤੁਹਾਨੂੰ ਸਨਅਤਕਾਰ ਬਣਾਉਣਾ। ਤੁਸੀਂ ਪੁੱਛੋਗੇ ਵੀ ਕਿੱਦਾਂ ਬਣਾਉਣਾ, ਤੁਸੀਂ ਪੁੱਛਿਆ ਹੀ ਨਹੀਂ। ਲੇਕਿਨ ਜੇ ਮੈਂ ਬਣ ਸਕਦਾ, ਤੁਸੀਂ ਕਿਉਂ ਨਹੀਂ ਬਣ ਸਕਦੇ? ਮੇਰੀ ਤਾਂ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਮੈਂ ਤਾਂ ਰੁੜ ਰੜ ਕੇ, ਟੱਕਰਾਂ ਟੁੱਕਰਾਂ ਮਾਰ ਕੇ, ਠੇਡੇ ਠੁੱਡੇ ਖਾ ਕੇ ਇੱਥੇ ਤਾਈਂ ਪਹੁੰਚਿਆ। ਬਈ ਅੱਤਵਾਦ ਵੇਲੇ ਜਦੋਂ ਮਨ 'ਚ ਸੀ ਵੀ ਸ਼ੂਗਰ ਮਿਲ ਲਾਈਏ, ਕਿਉਂਕਿ ਗੰਨਾ ਕਿਸਾਨ ਸੀ ਤੇ ਪਰਚੀਆਂ ਪਤਾ ਕਿੰਨੀਆਂ ਔਖੀਆਂ ਮਿਲਦੀਆਂ ਪਾਸ, ਤੇ ਮੈਂ ਕਹਿ ਰਹੀ ਲਾ ਲਓ। ਅੱਤਵਾਦ ਸੀ ਤਾਂ ਚੌਂਕ ਮਹਿਤੇ ਜਾ ਕੇ ਸ਼ੂਗਰ ਮਿਲ ਲਾਈ ਤੇ ਮਾਲਕ ਨੌਵੀਂ ਪਾਤਸ਼ਾਹੀ ਸੁਣੀ ਗਿਆ, ਕਿਰਪਾ ਹੋਈ ਗਈ, ਆਪਾਂ ਅੱਗੇ ਵਧੀ ਗਏ। ਹੁਣ ਗੱਲ ਤੁਸੀਂ ਸਨਅਤਕਾਰ ਕਿੱਦਾਂ ਬਣਨਾ। 2011 ਦੇ ਵਿੱਚ ਮੇਰੇ ਮਨ ਚ ਆਇਆ ਕਿ ਸਾਡੀ ਸਰਕਾਰ ਆਈ ਤਾਂ ਜ਼ਿਮੀਂਦਾਰਾਂ ਨੂੰ ਆਪਾਂ ਸਨਅਤਕਾਰ ਬਣਾਉਣਾ। ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਹੋਈ, ਤਿਆਰੀ ਪੂਰੀ ਸੀ, ਲੇਕਿਨ ਸਰਕਾਰ ਕਹਿੰਦਾ ਦੱਸ ਦੇ। ਮੈਂ ਕਿਹਾ ਤੁਹਾਨੂੰ ਦੱਸਿਆ ਤਾਂ ਫਿਰ ਤਾਂ ਅਕਲ ਤੁਹਾਡੀ ਹੋ ਗਈ ਨਾ, ਇਹ ਰਾਣਾ ਦੱਸੂਗਾ ਕਿ ਕਿੱਦਾਂ ਬਣਨਗੇ। ਉਹ ਮੇਰੇ ਨਾਲ ਨਾਰਾਜ਼ ਹੋ ਗਏ। ਚਲੋ, ਸਰਕਾਰ ਸਾਡੀ ਨਹੀਂ ਆਈ, ਮੈਂ ਫੇਰ ਚੁੱਪ। ਸਰਕਾਰ ਅਕਾਲੀਆਂ ਦੀ ਆ ਗਈ। 2014 ਦੇ ਵਿੱਚ ਮੋਦੀ ਸਾਹਿਬ ਆ ਗਏ। ਮੋਦੀ ਸਾਹਿਬ ਕਹਿੰਦੇ ਵੀ ਮੈਂ ਮਲਟੀਨੈਸ਼ਨਲ ਬੁਲਾਏ ਬਾਹਰੋਂ ਕਿ ਆ ਕੇ ਸੋਲਰ ਬਿਜਲੀ ਬਣਾਓ ਇੱਥੇ, ਤੇ ਬਾਹਰੋਂ ਬਹੁਤ ਲੋਕ ਆਏ। ਉਹਦੇ ਬਾਅਦ ਉਹਨਾਂ ਨੇ ਕਿਹਾ ਵੀ ਦੇਸ਼ ਦੇ ਜਿੰਨੇ ਵੱਡੇ ਹਾਊਸ ਆ, ਤੁਸੀਂ ਵੀ ਆ ਜਾਓ, ਤੇ ਸੋਲਰ ਬਿਜਲੀ ਬਣਨੀ ਬਹੁਤ ਜੰਗੀ ਪੱਧਰ ਤੇ ਹਿੰਦੁਸਤਾਨ ਚਾਲੂ ਹੋਈ। ਤੇ ਉਹਦੇ ਬਾਅਦ ਜਦੋਂ ਜੰਗੀ ਪੱਧਰ ਤੇ ਚਾਲੂ ਹੋਈ ਤਾਂ ਮਾਰਚ 2015 ਨੂੰ ਮੈਂ ਇੱਕ ਚਿੱਠੀ ਲਿਖੀ। ਮੈਂ ਕਿਹਾ, ਮੋਦੀ ਸਾਹਿਬ, ਮਲਟੀਨੈਸ਼ਨਲ ਬੁਲਾ ਲਏ, ਵੱਡੇ ਸਨਅਤਕਾਰ ਬੁਲਾ ਲਏ, ਲੇਕਿਨ ਸਨ ਆਫ the soil, ਧਰਤੀ ਪੁੱਤਰ ਨੂੰ ਤੁਸੀਂ ਬਿਜਲੀ ਪੈਦਾ ਕਰਨ ਦਾ ਮੌਕਾ ਨਹੀਂ ਦਿੱਤਾ। ਔਰ ਅਫਸੋਸ ਹੈ ਮੈਨੂੰ ਕਿ ਮੈਂ ਆਪਣੀ ਸਰਕਾਰ 'ਚ 2017 ਤੋਂ ਲੈ ਕੇ 22 ਤਾਈਂ ਬਾਰ-ਬਾਰ ਕਹਿੰਦਾ ਰਿਹਾ ਕਿ ਮੈਨੂੰ ਇੱਕ ਸਬ ਸਟੇਸ਼ਨ ਬਣਾ ਲੈਣ ਦਿਓ, ਲੇਕਿਨ ਰਾਜਨੀਤੀ ਬੜੀ ਗੰਦੀ ਚੀਜ਼ ਆ। ਲੋਕ ਮਰਦੇ ਮਰ ਜਾਣ, ਸੂਬਾ ਡੁੱਬਦਾ ਡੁੱਬ ਜਾਏ, ਲੇਕਿਨ ਯਾਰ ਕੋਈ ਸਿਆਣੀ ਗੱਲ ਕਰਕੇ ਫਲਾਣਾ ਫਲਾਣੇ ਦਾ ਨਾਂ ਨਾ ਹੋ ਜਾਏ। ਔਰ ਮੈਂ ਅੱਜ ਤੁਹਾਨੂੰ ਕਹਿਣਾ, ਗੱਲ ਨਾਂ ਦੀ ਨਹੀਂ, ਆਪਾਂ ਇੱਕ ਲਹਿਰ ਇਹਦੇ ਬਾਅਦ ਇਹ ਵੀ ਚਲਾਉਣੀ ਆ ਕਿ ਜਿੱਥੇ ਟਿਊਬਵੈੱਲ ਹੋਵੇ, 14,50,000 ਟਿਊਬਵੈੱਲ ਹੈ, ਉੱਥੇ ਸੋਲਰ ਪੰਪ ਦੇ ਦਿੰਦੇ ਆ। ਪੰਪ ਕੀ ਆ? ਪੰਪ ਜਿੰਨੇ ਘੰਟੇ ਸੂਰਜ, ਓਨੇ ਘੰਟੇ ਉਹ ਬਿਜਲੀ ਆ ਰਹੀ ਆ, ਤਾਂ ਆਪਾਂ ਪਾਣੀ ਖਿੱਚ ਰਹੇ ਹਾਂ। ਲੋੜ ਹੈ, ਨਹੀਂ ਹੈ, ਪਾਣੀ ਅੱਗੇ ਘੱਟ ਆ, ਤਾਂ ਪੈਨਲ ਹੋਊਗਾ, ਪੈਨਲ ਬਿਜਲੀ ਜਨਰੇਟ ਕਰੂਗਾ, ਤੁਹਾਡੀ ਮੋਟਰ ਚੱਲੂਗੀ। ਜਦੋਂ ਲੋੜ ਹੈ ਤੁਸੀਂ ਮੋਟਰ ਚਲਾਓਗੇ, ਨਹੀਂ ਲੋੜ ਤਾਂ ਸਿੱਧੀ ਗ੍ਰਿਡ ਤੇ ਜਾਊਗੀ। 6-7 ਸਾਲਾਂ 'ਚ ਪੈਸੇ ਪੂਰੇ ਹੋ ਜਾਂਦੇ ਆ। ਔਰ ਜਦ ਤੁਸੀਂ 6-7 ਸਾਲਾਂ 'ਚ ਪੈਸੇ ਪੂਰੇ ਕਰਨੇ ਆ, 3 ਸਾਲ ਦਾ ਟੀਚਾ ਹੋਣਾ ਚਾਹੀਦਾ ਸਾਰੇ ਪੰਜਾਬ 'ਚ ਜ਼ਿਮੀਂਦਾਰ ਦਾ 10-15% ਲੱਗੇ ਤੇ ਉਹਦੀ ਆਮਦਨ 25 ਸਾਲ ਲਗਾਤਾਰ ਉਹਦੀ ਆਮਦਨ ਹੋਏਗੀ। ਬਿਜਲੀ ਦਾ ਬਿੱਲ ਉਹ ਜਿਹੜੀ ਪਾਵਰ ਬਣਾਉਣੀ ਆ ਉਹ 'ਚੋਂ ਆ ਜਾਣਾ, ਸਰਕਾਰ ਤੇ ਬੋਝ ਘੱਟ, ਨਾਲੇ ਰੋਜ਼ ਦੇ ਜਿਹੜੇ ਮਿਹਣੇ ਆ, ਨਾਲੇ ਜਿਹੜੀ ਐਮਐਸਪੀ ਦੀ ਗੱਲ ਕਰਦੇ ਆ ਸਾਡੀ ਘੱਟ ਆ, ਉਹ ਕਹਿੰਦੇ ਸਬਸਿਡੀ, ਇਹ ਗੱਲਾਂ ਚੱਲਦੀਆਂ ਦਿੱਲੀ, ਉਹਦਾ ਵੀ ਹੱਲ ਆ। ਖੈਰ, ਬਹੁਤ ਲੰਮਾ ਨਾ ਬੋਲਦਾ ਹੋਇਆ, ਮੈਂ ਇਹ ਚਾਹੁੰਦਾ ਕਿ ਹਰ ਜ਼ਿਮੀਂਦਾਰ ਜਿੱਥੇ ਉਹਦੇ ਕੋਲ ਮੋਟਰ ਆ, ਉੱਥੇ ਉਹਦਾ ਪੈਨਲ ਹੋਵੇ। ਜਦੋਂ ਛੋਟਾ ਜਿਹਾ ਜਾਗ ਲੱਗ ਗਿਆ ਤੇ ਤੁਸੀਂ ਉਹਨੂੰ 4 ਗੁਣਾ, 5 ਗੁਣਾ, 10 ਗੁਣਾ ਆਪਣੇ ਆਪ ਕਰ ਲੈਣਾ। ਔਰ ਤੁਹਾਨੂੰ ਜਾਣ ਕੇ ਇਸ ਗੱਲ ਦੀ ਖੁਸ਼ੀ ਹੋਏਗੀ, ਤੁਸੀਂ ਕਹੋਗੇ ਵੀ ਖਪੂਗੀ ਕਿੱਦਾਂ ਬਿਜਲੀ? ਸੋਲਰ ਦੀ ਬਿਜਲੀ ਦਿਨੇ ਆਉਂਦੀ ਆ, ਕੋਲੇ ਦੀ ਬਿਜਲੀ ਦਿਨ ਰਾਤ ਆਉਂਦੀ ਆ। ਰਾਤ ਨੂੰ ਸਾਡੇ ਖਪਤ ਘੱਟ ਆ, ਦਿਨੇ 16,000, ਰਾਤ ਨੂੰ 8000।
ਤੇ ਜੇ ਅਸੀਂ ਦਿਨੇ ਬਿਜਲੀ ਪੈਦਾ ਕਰਾਂਗੇ ਤੇ ਸਾਡੀ ਬਿਜਲੀ ਜਾਂਦੀ ਰਹੂਗੀ। ਔਰ ਜਿਹੜਾ ਗੈਪ ਆ ਕਿ ਸਸਤੀ ਵੇਚਣੀ ਪੈਂਦੀ ਰਾਤ ਨੂੰ ਬਿਜਲੀ, ਉਹ ਵੀ ਅੱਗੇ ਨੂੰ ਕੋਲੇ ਦੇ ਲਾਉਣੇ ਬੰਦ ਕਰਾਂਗੇ, ਜ਼ਿਮੀਂਦਾਰ ਨੂੰ ਐਂਟਰਪ੍ਰੈਨਿਓਰ ਬਣਾਵਾਂਗੇ। ਇਹ ਮੇਰੀ ਸੋਚ ਆ। ਤੇ ਇਹ ਕੋਈ ਗੱਲ ਇੱਥੇ ਨਹੀਂ ਕੀਤੀ, ਮੋਦੀ ਸਾਹਿਬ ਨੂੰ ਵੀ ਚਿੱਠੀਆਂ ਲਿਖੀਆਂ, ਅਕਾਲੀ ਦਲ ਰਾਜ 'ਚ ਵੀ ਗੱਲਾਂ ਕੀਤੀਆਂ ਵਿਧਾਨ ਸਭਾ 'ਚ ਤੇ ਆਪਣੇ ਰਾਜ 'ਚ ਵੀ। ਤੇ ਨਾ ਤੇ ਸਾਡਾ ਮੁੱਖ ਮੰਤਰੀ ਬੋਲਿਆ, ਨਾ ਤੁਹਾਡੇ ਵਾਲਾ। ਤੁਹਾਡੇ ਵਾਲੇ ਨੂੰ ਤਾਂ ਮੈਂ 20 20 20 ਕਰੋੜ ਰੁਪਈਆ ਮੰਗਿਆ ਸੀ, ਨਹੀਂ ਦਿੱਤਾ। ਤੁਸੀਂ ਸਮਝ ਗਏ ਕੌਣ ਹੈ ਤੁਹਾਡੇ ਵਾਲਾ? ਬਈ ਖਜ਼ਾਨਾ ਮੰਤਰੀ ਕੋਈ ਖਜ਼ਾਨਾ ਹੁੰਦਾ? ਚਲੋ, ਉਹ ਸਮੇਂ ਟੱਪ ਗਿਆ। ਹੁਣ ਵਾਲੀ ਸਰਕਾਰ ਨੂੰ ਵੀ ਕਹਾਂਗੇ ਕਿ ਵੀ ਜੇ ਜੱਸ ਖੱਟਣਾ ਤੇ ਕੰਮ ਕਰ ਲਓ। ਵੀਰੋ ਮੇਰਿਓ, ਬਾਗਾਂ ਦਾ ਜੋ ਹੋਇਆ ਮਾਲਵੇ 'ਚ, ਤੁਸੀਂ ਬੜੀ ਮਿਹਨਤ ਨਾਲ ਪੁੱਤਾਂ ਵਾਂਗਰ ਬਾਗ ਪਾਲੇ ਔਰ ਬਾਗਾਂ ਦਾ ਬੁਰਾ ਹਾਲ, ਵਕਤ ਨਾਲ ਪਾਣੀ ਨਹੀਂ ਆਇਆ, ਬਾਗ ਸੁੱਕ ਗਏ। ਉਹਦੇ ਕਾਰਨ ਹੋਰ ਵੀ ਸੀਗੇ, ਲੇਕਿਨ ਬਾਗਾਂ 'ਚ ਬੜਾ ਨਾਂ ਕਮਾਇਆ ਮਾਲਵੇ ਨੇ। ਇਸੇ ਤਰ੍ਹਾਂ ਗੰਨਾ ਮਿਲ ਸੀਗੀ, ਜਿਹਦੇ ਬਾਰੇ ਰਾਣਾ ਇੰਦਰ ਪ੍ਰਤਾਪ ਨੇ ਜ਼ਿਕਰ ਕੀਤਾ, ਫਰੀਦਕੋਟ ਦੀ, ਮਲੋਟ ਦੀ। ਤੇ ਇਹ ਬੰਦ ਕਿਉਂ ਆ? ਬੰਦ ਕਿਉਂ ਆ? ਤੇ ਉਹਨਾਂ ਦੇ ਪਲਾਟ ਕੱਟ ਦਿੱਤੇ, ਰੀਅਲ ਸਟੇਟ ਵੈਲਿਊ ਬਣਾ ਕੇ ਦੇਤੀ ਮਿੱਲਾਂ। ਇਹ ਯਾਰ ਧੋਖਾ ਹੋਇਆ ਤੁਹਾਡੇ ਨਾਲ। ਇਹ ਚਾਲੂ ਸਰਕਾਰ ਨੂੰ ਕਰਨੀਆਂ ਚਾਹੀਦੀਆਂ। ਜ਼ਿਮੀਂਦਾਰਾਂ ਨੂੰ ਡਾਈਵਰਸੀਫਿਕੇਸ਼ਨ ਗੰਨੇ ਵੱਲ ਨੂੰ ਵੀ ਕਰਨੀ ਚਾਹੀਦੀ ਆ। ਚਾਰ ਪੈਸੇ ਬਚਦੇ ਆ, ਜ਼ਿਮੀਂਦਾਰ ਚਾਹੁੰਦਾ ਬੀਜਣਾ। ਸੋ ਵੀਰੋ ਮੇਰਿਓ, ਸਮੇਂ ਆਏਗਾ, ਇਹ ਗੱਲਾਂ ਵੀ ਕਰਾਂਗੇ। ਔਰ ਜਿੱਥੇ ਤਾਈਂ ਆ ਝੀਂਗੇ ਵਾਲਿਆਂ ਦੀ ਗੱਲ ਹੈ, ਮੈਂ ਚੱਲਿਆ ਅੱਜ ਫਾਜ਼ਿਲਕਾ, ਉੱਥੇ ਮੈਂ ਇਕੱਠੇ ਕੀਤੇ ਸਾਰੇ ਝੀਂਗੇ ਵਾਲੇ ਕਿ ਵੀ ਝੀਂਗਾ ਪ੍ਰੋਡਕਸ਼ਨ ਜਿਹੜਾ ਆ, ਉਹ ਫੇਲ ਕਿਉਂ ਹੋ ਰਿਹਾ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਲੋੜਾਂ ਦੀ ਚੀਜ਼ਾਂ ਦੀ ਲੋੜ ਹੈ। ਉਹਨਾਂ ਤੋਂ ਮੈਨੂੰ ਪਤਾ, ਮੈਂ ਆਲਰੇਡੀ ਸਟੱਡੀ ਕਰ ਚੁੱਕਿਆ। ਮੈਂ ਜੇ ਕਿਤੇ ਤੁਰਿਆ ਜਾਣਾ ਤੇ ਵੋਟਾਂ ਤਾਂ ਮੈਨੂੰ ਵੀ ਚਾਹੀਦੀਆਂ, ਲੇਕਿਨ ਪੰਜਾਬ ਬਾਰੇ ਜ਼ਰੂਰ ਸੋਚਦਾ। ਸੋ ਜੇ ਪੰਜਾਬ ਦਾ ਝੀਂਗਾ ਤੇ ਮੱਛੀ ਉਤਪਾਦਨ ਵਾਲੇ ਲੋਕ ਪੈਸੇ ਕਮਾਉਣਗੇ ਤੇ ਝੀਂਗਾ ਜਿਹੜਾ ਪੰਜਾਬ ਦਾ ਫਰੈਸ਼ ਵਾਟਰ ਸ਼ਰਿੰਪ ਕਹਿੰਦੇ ਉਹਨੂੰ, ਝੀਂਗਾ ਸਾਫ਼ ਪਾਣੀ ਵਾਲਾ, ਜਿੱਥੇ ਜਿੱਥੇ ਸ਼ੋਰਾ ਉੱਥੇ ਉੱਥੇ ਝੀਂਗਾ ਵਧੀਆ ਹੁੰਦਾ, ਜਿੱਥੇ ਪਾਣੀ ਉੱਪਰ ਆ ਗਿਆ ਨੂਣ ਵਾਲਾ, ਉੱਥੇ ਝੀਂਗਾ ਹੋ ਰਿਹਾ। ਜਾਪਾਨ ਦੇ ਵਿੱਚ 70-80 ਰੁਪਏ ਕਿਲੋ ਉਹਦੀ ਖਪਤ, ਉਹ ਭਾਅ ਵਧਿਆ, ਲੇਕਿਨ ਉਹਦਾ ਮੰਡੀਕਰਨ ਨਹੀਂ। ਸਮਝੋ ਕਿ ਮੰਡੀਕਰਨ ਜਦ ਤੱਕ ਨਹੀਂ ਹੋਏਗਾ, ਚਾਹੇ ਉਹ ਗੋਭੀ ਹੋਵੇ, ਚਾਹੇ ਗਾਜਰ ਹੋਵੇ, ਚਾਹੇ ਕੋਈ ਵੀ ਕ੍ਰੌਪ ਹੋਵੇ, ਚਾਹੇ ਝੀਂਗਾ ਹੋਵੇ, ਇਹਨਾਂ ਬਾਰੇ ਸਰਕਾਰਾਂ ਨੂੰ ਸੋਚਣਾ ਪਊਗਾ। ਔਰ ਮੈਂ ਪਿਛਲੇ ਦਿਨੀ ਬਈ ਜਿਹੜੇ ਲੋਕ ਡੇਅਰੀ ਫਾਰਮ ਵਾਲੇ ਆ, ਆ ਡਿੰਪੀ ਬਾਈ ਆਇਆ ਇੱਥੇ, ਕਿੱਥੇ ਡਿੰਪੀ?
ਡਿੰਪੀ ਬਾਈ ਆ ਸਾਹੀਵਾਲ, ਉਹਦੇ ਕੋਲ ਬਹੁਤ ਵਧੀਆ, ਤੇ ਮੇਰਾ ਬੇਲੀ ਆ, ਉਹ ਹੁਣੀ ਮੈਨੂੰ ਮਿਲ ਕੇ ਗਿਆ। ਤੇ ਗੱਲ ਆ ਕਿ ਡੇਅਰੀ ਫਾਰਮਾਂ ਬਾਰੇ ਆਪਾਂ ਨੂੰ ਸੋਚਣਾ ਪਊਗਾ, ਜੇ ਜਿਉਂਦੇ ਰੱਖਣੇ ਆ ਤੇ ਨਕਲੀ ਦੁੱਧ, ਨਕਲੀ ਪਨੀਰ, ਇਹ ਨਹੀਂ ਕਿ 1000, 2000, 15,000 ਰੁਪਈਆ ਜੁਰਮਾਨਾ ਹੋਇਆ ਤੇ ਸਵੇਰੇ ਜ਼ਮਾਨਤ। ਉਹਨਾਂ ਨੂੰ ਯਾਰੋ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਆ। ਇਹ ਮੈਂ ਵਿਧਾਨ ਸਭਾ 'ਚ ਕੁਐਸਚਨ ਉਠਾਇਆ ਸੀਗਾ, ਹੁਣ ਫਿਰ ਚੱਕੂਗਾ। ਔਰ ਇਸ ਗੱਲ ਤਾਈਂ ਤਦ ਤਾਈਂ ਸਾਹ ਨਹੀਂ ਲਊਂਗਾ ਜਦ ਤਾਈਂ ਨਕਲੀ ਦੁੱਧ ਔਰ ਪਨੀਰ ਬਣਾਉਣ ਵਾਲਿਆਂ ਦੇ ਉੱਤੇ ਸਖਤ ਕਾਨੂੰਨ ਨਹੀਂ ਬਣਦਾ, ਤਾਂ ਫਾਰਮਰ ਖੁਸ਼ਹਾਲ ਹੋਏਗਾ। ਵੀਰੋ ਮੇਰਿਓ, ਗੱਲਾਂ ਤੇ ਬਹੁਤ ਹੈ ਕਰਨ ਵਾਲੀਆਂ। ਮੈਂ ਤਾਂ ਇੱਕੋ ਬੇਨਤੀ ਕਰਾਂਗਾ ਕਿ ਵੀ ਮੱਕੀ ਜਿਹੜੀ ਆ ਬਰਸਾਤੀ ਬੀਜੋ, ਦਾਣਾ ਦਾਣਾ ਚੱਕਣਾ ਸਾਡਾ ਫਰਜ਼। ਪੂਰਾ ਕੈਲਕੂਲੇਟ ਕੀਤਾ ਆ। ਇਹ ਨਾ ਸੋਚੋ ਕਿ ਰਾਣੇ ਇਕੱਲੇ ਨੇ, ਰਾਣੇ ਇਕੱਲੇ ਨੇ ਆਪਣੇ ਕਾਰਖਾਨੇ 'ਚ ਲੈ ਜਾਣੀ, ਨਾ, ਮੇਰੇ ਵਰਗੇ 6-7 ਤੇ ਪੰਜਾਬ ਹਰਿਆਣੇ 'ਚ ਆ। ਤੁਹਾਡਾ ਅਗਰਵਾਲ, ਰਜਿੰਦਰ ਮਿੱਤਲ, ਟਰਾਈਡੈਂਟ, ਨਹੀਂ ਉਹ ਨਹੀਂ, ਰਜਿੰਦਰ ਤੁਹਾਡੇ ਬਠਿੰਡੇ ਵਾਲਾ, ਉਹਨੇ ਵੀ ਬੜੀਆਂ ਲਾਈਆਂ ਪੈਟਰੋਲ ਬਣਾਉਣ ਵਾਲੀਆਂ। ਇਦਾਂ ਦੇ ਹੋਰ ਪੰਜ ਸੱਤ ਆ ਉਹਨੇ। ਫਿਰ ਜਿਹੜੀ ਪੋਲਟਰੀ ਦੀ ਫੀਡ ਬਣਦੀ ਆ, ਉਹ 'ਚ ਪੈਂਦਾ, ਫਿਰ ਜਾਨਵਰਾਂ ਦੀ ਫੀਡ ਬਣਦੀ, ਉਹ 'ਚ ਪੈਂਦਾ। ਤੇ ਮੱਕੀ ਬਗੈਰ ਸਟਾਰਚ ਨਹੀਂ ਬਣਦੀ, ਸਟਾਰਚ ਮਿੱਲਾਂ। ਸੋ ਚਿੰਤਾ ਕਰਨ ਦੀ ਲੋੜ ਨਹੀਂ। ਕਰਨ ਜੀ ਆਜੋ, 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 ਆਜੋ ਕਰਨ ਜੀ, ਭੈਣ ਜੀ ਆਜੋ। ਬਿਲਕੁਲ ਨਾਨ ਪੋਲੀਟੀਕਲ ਆ। ਜਿਹਨੂੰ ਕਿਸਾਨੀ ਨਾਲ ਮੁਹੱਬਤ ਆ, ਉਹ ਆ ਸਕਦਾ, ਹੀ is welcome. ਔਰ ਮੈਨੂੰ ਇੱਥੇ ਇਹ ਕੋਈ ਜ਼ਰੂਰੀ ਨਹੀਂ ਕਿ ਕਾਂਗਰਸ ਦਾ, ਮੈਂ ਕਾਂਗਰਸ ਦਾ ਤਾਂ ਸਿਪਾਹੀ ਆ। ਅੱਜ ਮੈਂ ਕਾਂਗਰਸ ਲਈ ਨਹੀਂ ਆਇਆ, ਅੱਜ ਮੈਂ ਤੁਹਾਡੇ ਕੋਲ ਆਇਆ ਕਿ ਪੰਜਾਬ ਨੂੰ ਬਚਾਉਣਾ। ਜਿਹਦੇ ਜਿਹਦੇ ਮਨ 'ਚ ਚਿੰਤਾ, ਜਿਹਦੇ ਮਨ 'ਚ ਹੈ, ਉਹ ਅੱਗੇ ਆਓ, ਆ ਕੇ ਲਈ ਕੰਮ ਕਰੋ। ਐਮਐਲਏ ਬਣਨਾ ਕੋਈ ਜ਼ਰੂਰੀ ਨਹੀਂ। ਔਰ ਜਿੱਥੇ ਆਪਾਂ ਗੱਲਾਂ ਕਰਦੇ ਆ ਕਿਵੇਂ ਕਿਸਾਨ ਨੂੰ ਬਚਾਉਣਾ, ਮਜ਼ਦੂਰ ਨੂੰ ਬਚਾਉਣਾ, ਯਾਰੋ ਸਾਡੀ ਸਰਕਾਰ ਦੇ ਵਿੱਚ ਵੀ ਸੁਣ ਲਿਓ ਉਹ ਵੀਰ, ਸਾਡੀ ਸਰਕਾਰ 'ਚ ਅਸੀਂ ਨਸ਼ੇ ਦੀ ਗੱਲ ਕੀਤੀ ਸੀ, ਕੈਪਟਨ ਅਮਰਿੰਦਰ ਸਿੰਘ ਨੇ ਕਿ ਇੱਕ ਹਫ਼ਤੇ 'ਚ ਖਤਮ ਕਰ ਦੂੰਗਾ। 5 ਸਾਲ ਉਹ ਟੱਪ ਗਏ, 3 ਸਾਲ ਆ ਸਰਕਾਰ ਦੇ ਟੱਪ ਗਏ। ਆ ਆਪਾਂ ਗੱਲ ਕਰਦੇ ਹਾਂ ਕਿ ਵੀ ਮੱਕੀ ਬਚਾਵਾਂਗੇ, ਕਪਾਹ ਨੂੰ ਵਾਪਸ ਲਿਆਵਾਂਗੇ, ਡੇਅਰੀ ਫਾਰਮ ਹੋਣਾ ਚਾਹੀਦਾ, ਸ਼ਰਿੰਪ ਹੋਣਾ ਚਾਹੀਦਾ, ਕਿਸਾਨ ਤੇ ਮਜ਼ਦੂਰ ਖੁਸ਼ਹਾਲ ਹੋਣਾ ਚਾਹੀਦਾ। ਕਿਹਦੇ ਲਈ? ਜੇ ਸਾਡੀ ਔਲਾਦ ਹੀ ਨਸ਼ੇੜੀ ਹੋ ਗਈ, ਤੇ ਅਸੀਂ ਇਹ ਸਾਰਾ ਕਰਨਾ ਕਿਹਦੇ ਲਈ ਆ? ਸੋ ਸਾਡਾ ਬਤੌਰ ਆਪੋਜੀਸ਼ਨ ਚੇਤਾ ਕਰਾਉਣਾ ਬਣਦਾ ਸੀ ਕਿ ਭਾਈ ਨਸ਼ਿਆਂ ਦੀ ਗੱਲ ਕਰੋ, ਤੁਸੀਂ ਵੀ ਲਾਰੇ ਲਾ ਕੇ ਆਏ ਹੋ, ਲੇਕਿਨ ਉਹ ਆਪ ਹੀ ਜਾਗ ਗਏ। ਔਰ ਕਿੰਨੇ ਦਿਨ ਜਾਗਦੇ ਆ ਇਹ ਦੇਖਣਾ, ਉਹਦਾ ਅਸਰ ਕੀ ਆਉਂਦਾ ਇਹ ਦੇਖਣਾ। ਖਾਲੀ ਆ 15 ਦਿਨ, 20 ਦਿਨ, ਮਹੀਨਾ ਖਬਰਾਂ ਸੁਰਖੀਆਂ ਲਾ ਕੇ ਸਾਨੂੰ ਖੁਸ਼ ਕਰਕੇ, ਕਿਉਂਕਿ ਅਸੀਂ ਭੁੱਲ ਬੜੀ ਛੇਤੀ ਜਾਈਦਾ। ਸੋ ਨਸ਼ੇ ਦੇ ਉੱਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੈ, ਨਸ਼ੇ ਦਾ ਵਿਰੋਧ ਕਰਨ ਦੀ ਲੋੜ ਹੈ। ਸਰਕਾਰਾਂ ਫੇਲ ਹੋ ਜਾਣਗੀਆਂ ਲੇਕਿਨ ਲੋਕ ਫੇਲ ਨਹੀਂ ਹੋ ਸਕਦੇ। ਜਿੱਦਣ ਤੁਸੀਂ ਮਨ ਬਣਾ ਲਿਆ, ਕਿਉਂ ਸਰਕਾਰਾਂ ਦਾ ਕੰਮ ਸੀ ਐਮਐਸਪੀ ਦਾ, ਮੱਕੀ ਦਾ, ਫਸਲੀ ਵਿਭਿੰਨਤਾ ਦਾ। ਸਰਕਾਰਾਂ ਸੁੱਤੀਆਂ ਪਈਆਂ, ਸਾਡੇ ਵਾਲੀ ਵੀ ਸੁੱਤੀ ਰਹੀ, ਇਹਨਾਂ ਨੂੰ ਸੁੱਤਿਆਂ ਨੂੰ ਵੀ 3 ਸਾਲ ਹੋ ਗਏ। ਲੇਕਿਨ ਕਿਹਦਾ ਫਰਜ਼ ਹੈ ਜਗਾਉਣ ਦਾ? ਮੈਂ ਆਪਣਾ ਫਰਜ਼ ਸਮਝਦਾ ਤੁਹਾਡੇ ਘਰ ਆਇਆ। ਵੀਰੋ ਮੇਰਿਓ, ਮੈਂ ਬੇਨਤੀ ਕਰਾਂਗਾ ਕਿ ਜਿੱਥੇ ਤੁਸੀਂ ਕਿਸਾਨੀ ਬਚਾਉਣ ਦੀ ਗੱਲ ਕਰਨੀ ਹੈ, ਉੱਥੇ ਆਪਣੀ ਔਲਾਦ ਬਚਾਉਣ ਦੀ ਵੀ ਗੱਲ ਕਰਨੀ ਹੈ। ਆਪਾਂ ਨਸ਼ਾ ਰਹਿਤ ਪੰਜਾਬ ਦੀ ਵੀ ਗੱਲ ਕਰਨੀ ਆ, ਉਹ ਤਦ ਹੀ ਨਹੀਂ ਹੋ ਸਕਦਾ ਜਦ ਤੱਕ ਅਸੀਂ ਸਾਰੇ ਸਿਰ ਜੋੜ ਕੇ ਨਹੀਂ ਲਾਉਂਦੇ। ਸਰਕਾਰਾਂ ਆਉਣਗੀਆਂ, ਚਲੇ ਜਾਣਗੀਆਂ, ਵਾਅਦੇ ਕਰਨਗੀਆਂ, ਕੌਣ ਪੁੱਛੂਗਾ? 5 ਸਾਲ ਡੰਗ ਟਪਾਇਆ, ਚਲੋ ਅੱਗੇ। ਇੱਦਾਂ ਕੰਮ ਨਹੀਂ ਚੱਲ ਸਕਦਾ। ਸੋ ਮੇਰੀ ਬੇਨਤੀ ਆ। ਅੱਛਾ, ਇੱਕ ਗੱਲ ਹੋਰ ਕਰਦੇ ਆ, ਤੁਸੀਂ ਨਹਿਰਾਂ ਦੇ ਪਾਣੀ ਵਾਲੇ ਹੋ ਨਾ? ਬੋਲੋ, ਨਹਿਰਾਂ ਦੇ ਪਾਣੀ ਵਾਲੇ ਹੋ? ਤੇ ਨਰਮਾ ਬੀਜਣ ਲਈ ਤੁਹਾਨੂੰ ਪਾਣੀ ਕਦੋਂ ਮਿਲਦਾ ਹੁੰਦਾ ਸੀ? ਅਪ੍ਰੈਲ 'ਚ, 15 ਅਪ੍ਰੈਲ ਤੋਂ। ਤਾਂ ਜਦ ਨਰਮਾ ਹੀ ਨਹੀਂ, ਪਾਣੀ ਕਿੱਥੇ ਜਾਊਗਾ? ਕਿਸੇ ਸਰਕਾਰ ਨੇ, ਕਿਸੇ ਸਿਆਸੀ ਬੰਦੇ ਨੇ, ਕਿਸੇ ਅਫਸਰ ਨੇ ਤੁਹਾਡੇ ਨਾਲ ਗੱਲ ਕੀਤੀ? ਇਹ ਸੁੱਤੇ ਹੋ, ਸੁੱਤੇ ਹੋ, ਸਿਆਸੀ ਬੰਦੇ ਵੀ, ਅਫਸਰ ਵੀ, ਮੌਜੂਦਾ ਸਰਕਾਰ ਵੀ। ਬੋਲੋ, ਤੁਸੀਂ ਕਦੇ ਸੋਚਿਆ ਕਿ ਤੁਹਾਡਾ ਪਾਣੀ ਜਾਊ ਤੇ ਜਾਊ ਕਿੱਥੇ? ਇਹ ਹਰਿਆਣੇ ਤੇ ਰਾਜਸਥਾਨ ਨੂੰ ਦੇ ਦਿਆਂਗੇ? ਇਹਦੀ ਵਿਉਂਤਬੰਦੀ ਮੈਂ ਬਣਾਉਂਗਾ, ਬਹਿ ਕੇ ਗੱਲ ਕਰੂੰਗਾ। ਮੇਰੇ ਕੋਲ ਰਿਕਾਰਡ ਆ ਕਿੱਥੇ ਕਿੱਥੇ ਕਿਹੜੇ ਕਿਹੜੇ ਕਨਾਲ 'ਚ ਕਿੰਨਾ ਕਿੰਨਾ ਪਾਣੀ ਆਉਂਦਾ, ਕਿੰਨੇ ਕਿੰਨੇ ਮਿਲੀਅਨ ਫੀਟ ਏਕੜ, ਉਹਦੇ ਨਾਲ ਕਿੰਨੀ ਵਾਰ ਅਸੀਂ ਸਿੰਚ ਸਕਦੇ ਹਾਂ ਧਰਤੀ ਨੂੰ। ਤੇ ਆਪਾਂ ਮੱਕੀ ਦਾ ਪ੍ਰੋਗਰਾਮ ਚਾਲੂ ਕਰੀਏ। ਡਾਕਟਰ ਸਾਹਿਬ, ਇਹ ਨਹਿਰੀ ਪਾਣੀ ਆਪਾਂ ਉੱਥੇ ਵਰਤਣਾ, ਇਹਨਾਂ ਦੀ ਮੱਕੀ ਕਾਮਯਾਬ ਹੋਊਗੀ, ਬਿਲਕੁਲ ਹੋਊਗੀ। ਟੇਲ ਤੇ ਫਾਜ਼ਿਲਕਾ ਪਾਣੀ ਨਹੀਂ ਪਹੁੰਚਦਾ, ਬਹੁਤ ਹੋਰ ਸਾਰੀਆਂ ਟੇਲਾਂ ਜਿੱਥੇ ਪਾਣੀ ਨਹੀਂ ਪਹੁੰਚਦਾ, ਮੱਕੀ ਬੀਜਾਂਗੇ, ਲੋੜ ਹੀ ਘੱਟ ਰਹਿ ਜਾਊਗੀ। ਸੋ ਬਹੁਤ ਲੰਬਾ ਨਾ ਬੋਲਦਾ ਹੋਇਆ, ਹੋਰ ਤਾਂ ਨਹੀਂ ਕੋਈ ਗੱਲ ਰਹਿ ਗਈ ਇੰਦਰ? ਕੋਈ ਗੱਲ ਤਾਂ ਨਹੀਂ ਰਹਿ ਗਈ? ਕਰਨ ਜੀ, ਤੁਸੀਂ ਸੀਨੀਅਰ ਮੋਸਟ ਹੋ, ਤਾਂ ਤੁਹਾਡਾ ਨਾਂ ਲਿਆ ਮੈਂ, ਬਈ ਕਿਸੇ ਦਾ ਨਹੀਂ ਲਿਆ। ਹਾਂਜੀ, ਤੇ ਜੇ ਕੋਈ ਗੱਲ ਵਾਧੂ ਘਾਟੂ ਕਹੀ ਕਿਸੇ ਨੂੰ, ਵੈਸੇ ਕਹੀ ਮੈਂ ਨਹੀਂ, ਮੈਂ ਤਾਂ ਯਾਰੋ ਕਿਸਾਨ ਹਿੱਤ ਦੀਆਂ ਗੱਲਾਂ ਕਰਨ ਲਈ ਆਇਆ। ਇੱਕ ਲਹਿਰ ਬਣਾਓ, ਚੱਲੀਏ ਆਪਾਂ ਇਸ ਲਹਿਰ ਨੂੰ ਅੱਗੇ ਤੋਰੀਏ। ਔਰ ਸਮੇਂ-ਸਮੇਂ ਦੇ ਉੱਤੇ ਇੱਕ ਹੈਲਪਲਾਈਨ ਨੰਬਰ ਦੇਵਾਂਗੇ ਇਹਨਾਂ ਨੂੰ, ਟੋਲ ਫ੍ਰੀ ਨੰਬਰ। ਉਥੇ ਇੱਕ ਸਾਇੰਟਿਸਟ ਬਿਠਾਵਾਂਗੇ, 8 ਘੰਟੇ ਦਾ ਸਾਇੰਟਿਸਟ ਬੈਠੇਗਾ ਤੇ 12 ਘੰਟੇ ਉਹ ਜਾਂ ਉਦੋਂ ਵੱਧ ਦੇਖ ਲਾਂਗੇ ਜਿਹੋ ਜਿਹਾ ਲੋਡ ਹੋਇਆ, ਉਹ ਕਾਲ ਸੈਂਟਰ ਚੱਲੇਗਾ। ਤੇ ਇਸ ਮੁਹਿੰਮ ਨੂੰ ਆਪਾਂ ਕਾਮਯਾਬ ਕਰਨਾ। ਮੇਰੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।